ਇਹ ਗੁਰੂ ਘਰ ਤੇ ਸੰਗਤ ਦਾ ਜਿਹੜਾ ਮੇਲ ਹੈ, ਇਹ ਸਿੱਖੀ 'ਚ ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੇ ਕੁਰਬਾਨੀ ਵਾਲੇ ਗੁਰੂ ਸਾਹਿਬਾਨਾਂ ਨੇ ਇਹ ਸੋਚ ਨੂੰ ਪਾਲਣ ਵਾਸਤੇ, ਗੁਰਸਿੱਖੀ ਨੂੰ ਪਾਲਣ ਵਾਸਤੇ ਪੰਚਮ ਪਿਤਾ ਦੀ ਸ਼ਹਾਦਤ ਦੇਤੀ, ਨੌਵੇਂ ਪਾਤਸ਼ਾਹ ਦੇ ਸ਼ਹਾਦਤ ਹੋ ਗਈ, ਜਿਨ੍ਹਾਂ ਨੇ ਹੋਰ ਧਰਮਾਂ ਵਾਸਤੇ ਆਪਣਾ ਸੀਸ ਦਿੱਲੀ ਜਾ ਕੇ ਕੁਰਬਾਨ ਕਰਤਾ, ਸ਼ਹਾਦਤ ਦਾ ਜਾਮ ਪੀ ਲਿਆ। ਦਸਮ ਪਿਤਾ ਨੇ ਉਹ ਸੀਸ ਸਵੀਕਾਰ ਕਰਕੇ ਆਪਣੇ ਦੋ ਸਪੂਤ ਚਮਕੌਰ ਸਾਹਿਬ 'ਚ, ਦੋ ਸਪੂਤ ਫਤਿਹਗੜ੍ਹ ਸਾਹਿਬ, ਮਾਤਾ ਜੀ ਫਤਿਹਗੜ੍ਹ ਸਾਹਿਬ, ਅਖੀਰ 'ਚ ਪਿੱਠ 'ਚ ਛੁਰਾ, ਇਹ ਸਾਰਾ ਕੁਰਬਾਨ ਕਿਹਦੇ ਲਈ ਕੀਤਾ? ਉਹ ਸੰਗਤ, ਉਹ ਕੌਮ ਜਿਸ ਨੂੰ ਦੇਖ ਕੇ ਗੁਰੂ ਸਾਹਿਬ ਵੀ ਕਿ ਆਪਣਾ ਜਿਹੜਾ ਅਫਸੋਸ ਸੀ ਉਹ ਲੰਘਾ ਲੈਂਦੇ ਸੀ। ਕਹਿੰਦੇ ਜੀਵਤ ਹੈ ਹਜ਼ਾਰੋ ਤੁਹਾਨੂੰ ਦੇਖ ਕੇ। ਤੇ ਗੁਰੂ ਸਾਹਿਬ ਨੇ ਕੀ ਖਿਤਾਬ ਦਿੱਤਾ? ਕਹਿੰਦੇ ਕਿ ਸੰਗਤ ਇੱਕੀ ਬਿਸਵੇ, ਗੁਰੂ ਵੀਹ ਬਿਸਵੇ। ਆਪਣੀ ਸੰਭਾਲ, ਆਪਣਾ ਸਾਰੀ ਸ਼ਹਾਦਤਾਂ ਤੁਹਾਡੇ ਹੱਥ 'ਚ ਫੜਾਤੀਆਂ। ਜਿਸ ਕਰਕੇ ਉਹ ਸਿੰਘ ਸਭਾ ਲਹਿਰ ਨੇ ਇਹ ਸੰਭਾਲ ਗੁਰੂ ਘਰਾਂ ਦੀ ਕਿਸੇ ਮਹੰਤ ਨੂੰ ਨਹੀਂ ਦਿੱਤੀ, ਉਹਨਾਂ ਨੇ ਸਮੂਹ ਸਾਧ ਸੰਗਤ ਵੋਟਾਂ ਰਾਹੀਂ ਆਪ ਜੀਆਂ ਨੂੰ ਬਖਸ਼ੀ। ਤੇ ਕਮਾਲ ਦੀ ਗੱਲ ਹੈ ਕਿ ਜਦ ਅਮਰੀਕਾ 'ਚ ਬੀਬੀਆਂ ਨੂੰ ਵੋਟਾਂ ਪਾਉਣ ਦਾ ਹੱਕ ਨਹੀਂ ਸੀਗਾ, ਕਮਾਲ ਦੀ ਗੱਲ ਹੈ ਇੰਗਲੈਂਡ ਦੇ ਵਿੱਚ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀਗਾ। ਇਹ ਜਿਹੜਾ ਗੁਰੂ ਘਰ ਦਾ ਸਿੱਖ ਗੁਰਦੁਆਰਾ ਐਕਟ ਬਣਿਆ, ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਪਹਿਲਾਂ ਯੂਨੀਵਰਸਲ ਫਰੈਂਚਾਈਜ਼ ਦੇ ਕੇ ਇੱਥੇ ਜਮਹੂਰੀਅਤ ਦੀ ਮਿਸਾਲ, ਹਰੇਕ ਬੀਬੀ, ਹਰੇਕ ਨਰ ਨਾਰੀ, ਗਰੀਬ ਅਮੀਰ, ਹਰੇਕ ਨੂੰ ਗੁਰੂ ਘਰ ਨੂੰ ਜੋੜਨ ਵਾਸਤੇ ਇਹਨਾਂ ਨੇ ਜਮਹੂਰੀਅਤ ਇਸ ਧਰਤੀ ਦੇ ਉੱਤੇ, ਏਸ਼ੀਆ ਦੇ ਉੱਤੇ, ਵਿਸ਼ਵ ਦੇ ਉੱਤੇ ਯੂਨੀਵਰਸਲ ਫਰੈਂਚਾਈਜ਼ ਆਪ ਜੀ ਨੂੰ ਬਖਸ਼ੀ ਹੈਗੀ ਹੈ। ਸਾਧ ਸੰਗਤ ਜੀ, ਕਿੱਡੀ ਮਹਾਨ ਸੋਚ ਹੈ ਇਹ। ਤੇ ਤਿੰਨ ਸਾਲ ਬਾਅਦ ਚੋਣ ਹੁੰਦੇ ਸੀਗੇ, ਸਿੱਖ ਕੱਲੇ ਉਰੇ ਨਹੀਂ ਬਸਦੇ। ਪਹਿਲੀ ਐਸਜੀਪੀਸੀ ਦੇ ਵਿੱਚ ਜਿੱਥੇ ਜਿੱਥੇ ਸਿੱਖ ਵਸਨੀਕ ਸੀਗੇ, ਅਫਰੀਕਾ 'ਚ, ਬਰਮਾ 'ਚ, ਸਿੰਗਾਪੁਰ 'ਚ, ਹਰੇਕ ਨੂੰ ਵੋਟ ਪਾਉਣ ਦਾ ਹੱਕ ਸੀਗਾ, ਉੱਥੇ ਦੇ ਨੁਮਾਇੰਦੇ ਵੀ ਚੁਣੇ ਜਾਂਦੇ ਸੀਗੇ। ਇਹ ਗੁਰੂ ਕਾ ਘਰ, ਸਰਬੱਤ ਦੇ ਭਲੇ ਦਾ ਘਰ, ਇਹ ਮਨੁੱਖਤਾ ਦਾ ਘਰ, ਹਰੇਕ ਪਾਸੋਂ ਆਪਣੇ ਗੁਰਸਿੱਖ ਜੋੜ ਕੇ ਇੱਥੇ ਜਮਹੂਰੀਅਤ ਤੇ ਡੈਮੋਕ੍ਰੇਸੀ ਲੈ ਕੇ ਆਇਆ। ਸਾਧ ਸੰਗਤ ਜੀ, ਜਿੱਥੇ ਸਾਡੀ ਜਮਹੂਰੀਅਤ ਸਿੱਖ ਗੁਰਦੁਆਰਾ ਐਕਟ ਕੁਰਬਾਨੀ ਦੇ ਅਧੀਨ ਸਾਨੂੰ ਮਿਲੀ ਹੈ, ਵੱਖ-ਵੱਖ ਮੋਰਚੇ, ਚਾਬੀਆਂ ਦੇ ਮੋਰਚੇ, ਗੁਰੂ ਕੇ ਬਾਗ ਕਾ ਮੋਰਚਾ, ਹਰੇਕ ਕੁਰਬਾਨੀ ਅਧੀਨ ਇਹ ਸਾਨੂੰ ਜਮਹੂਰੀਅਤ ਮਿਲੀ ਹੈ। ਭਾਰਤ ਸਰਕਾਰ ਨੇ ਜਿਸ ਨੇ ਇੰਨਾ ਜ਼ਿਆਦਾ ਵਿਤਕਰਾ ਸਾਡੇ ਗੁਰਸਿੱਖੀ ਨਾਲ ਰੱਖਿਆ ਕਿ ਜਿੱਥੇ ਸਾਡੇ ਗੁਰੂ ਸਾਹਿਬ ਜਿਵੇਂ ਉਰੇ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਹੈ, ਅਸੀਂ ਮੁਸਲਮਾਨ ਨਹੀਂ ਹੈ, ਅਸੀਂ ਇੱਕ ਅਕਾਲ ਪੁਰਖ ਦੇ ਅਧੀਨ ਇੱਕ ਅਕਾਲ ਪੁਰਖ ਨੂੰ ਪੂਜਣ ਵਾਲੀ ਕੌਮ ਹੈ, ਸਾਡਾ ਲੈਣ ਦੇਣ ਕਿਸੇ ਨਾਲ ਨਹੀਂ ਹੈ। ਪਰ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਸਾਡੇ ਜਿਹੜਾ ਧਾਰਾ ਪੱਚੀ ਹੈ, ਉਹਦੇ ਐਕਸਪਲੇਨੇਸ਼ਨ ਦੋ ਦੇ ਵਿੱਚ ਲਿਖਦਾ ਹੈ ਲਿਖਦਾ ਹੈ ਕਿ Sikhs are deemed to be Hindus। ਅਸੀਂ ਕਿਵੇਂ ਹਿੰਦੂ ਬਣ ਗਏ? ਗੁਰੂ ਗ੍ਰੰਥ ਸਾਹਿਬ ਸਪਸ਼ਟ ਕਹਿੰਦਾ ਹੈ ਕਿ ਨਾ ਹਮ ਹਿੰਦੂ ਨਾ ਮੁਸਲਮਾਨ। ਫਿਰ ਭਾਰਤ ਦਾ ਸੰਵਿਧਾਨ ਸਾਨੂੰ ਕਿਵੇਂ ਕਹਿੰਦਾ ਹੈ ਕਿ ਤੁਸੀਂ ਹਿੰਦੂ ਹੋ? ਬਣਦੇ ਸਾਰ ਹੀ ਸਾਡੇ ਨਾਲ ਵਿਤਕਰੇ ਸ਼ੁਰੂ ਕਰਤੇ। ਇਹ ਕਿਵੇਂ ਹੋ ਸਕਦਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਚੀਜ਼ ਕਹਿੰਦੇ ਆ ਤੇ ਇਹ ਭਾਰਤ ਦੀ ਕਨਸਟੀਟਿਊਸ਼ਨ ਸਾਨੂੰ ਹਿੰਦੂ ਬਣਾ ਦਿੰਦੀ ਹੈ? ਇਹ ਚੜ੍ਹਦੇ ਸਿਰ ਹੀ ਵਿਤਕਰਾ ਇਹਨਾਂ ਨੇ ਸਾਨੂੰ ਦਿਖਾਇਆ। ਧਰਮ ਤਬਦੀਲੀ ਕਿਸ ਹੱਦ ਤੱਕ ਨਹੀਂ ਕੀਤੀ। ਹਰਮੰਦਰ ਸਾਹਿਬ ਦੇ ਉੱਤੇ ਹਮਲੇ ਕਰਕੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਕੇ, ਦਿੱਲੀ ਦੇ ਵਿੱਚ ਸਾਡਾ ਘੱਲੂਘਾਰਾ ਕਰਕੇ, ਉੱਥੇ ਬੀਬੀਆਂ ਨੂੰ ਮਜਬੂਰ ਕੀਤਾ ਕਤਲੇਆਮ 'ਚ, ਜਿੱਥੇ Army, Navy, Air Force, B S F, Delhi Police, C R P F, I T B P, ਹਰੇਕ ਤਰ੍ਹਾਂ ਦੀ ਸਿਕਿਉਰਿਟੀ ਸੰਸਥਾ ਦਾ ਹੈੱਡਕੁਆਟਰ ਹੈ। ਪੰਜ ਦਿਨ ਸਿੱਖਾਂ ਦਾ ਘੱਲੂਘਾਰਾ ਕੀਤਾ। ਬਲਾਤਕਾਰ ਦੀ ਗੱਲ ਚੱਲਦੀ ਹੈ, ਤਰਲੋਕਪੁਰੀ ਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਦਾਦੀਆਂ, ਬੱਚੀਆਂ ਇਹ ਹਿੰਦੂ ਸਟੇਟ ਨੇ ਰੇਪ ਕੀਤਾ ਹੈਗਾ। ਸਾਧ ਸੰਗਤ ਜੀ, ਇਹ ਸਾਡੇ ਉੱਤੇ ਇਹ ਸਾਰਾ ਕਰਕੇ ਮੁੜ ਕੇ ਸਾਡਾ ਕੋਈ ਇਨਸਾਫ ਨਹੀਂ ਦਿੱਤਾ ਹੈਗਾ। ਇਹ ਦੇਸ਼ ਨੇ ਜਿਹੜੇ ਵਿਤਕਰੇ ਸਾਡੇ ਨਾਲ ਕੀਤੇ ਆ, ਇੱਥੇ ਜਸਵੰਤ ਸਿੰਘ ਖਾਲਰਾ ਨੇ ਕੇਸ ਕੱਢੇ, ਸ਼ਮਸ਼ਾਨ ਘਾਟਾਂ 'ਚ ਪੱਚੀ ਹਜ਼ਾਰ ਲਾਸ਼ਾਂ ਅਣਪਛਾਤੀਆਂ ਉਹਨੇ ਸਾਨੂੰ ਦਸੀਆਂ, ਉਹਦਾ ਕੇਸ ਪਾਇਆ। ਨਤੀਜਾ ਕੀ? ਇੱਕ ਵੀ ਕੇਸ ਹੱਲ ਨਹੀਂ ਹੋਇਆ, ਪਰ ਖਾਲਰਾ ਸਾਹਿਬ ਨੂੰ ਇਹ ਸਟੇਟ ਨੇ ਖਤਮ ਕਰਤਾ, ਮਾਰਤਾ। ਇਹ ਵਿਤਕਰੇ ਜਿੱਥੇ ਸਾਨੂੰ ਜਾਨਲੇਵੇ ਹਮਲੇ ਕਰਦੇ ਆ, ਉੱਥੇ ਤੁਸੀਂ ਦੇਖੋ ਸਾਡੀਆਂ ਸੰਸਥਾਵਾਂ ਅੱਜ ਬਿਲਕੁਲ ਕੰਟਮ ਕਰਦੀਆਂ। ਜਮਹੂਰੀਅਤ, ਭਾਰਤ ਤੋਂ ਪਹਿਲਾਂ ਜਮਹੂਰੀਅਤ, ਜਿਸ ਜਮਹੂਰੀਅਤ ਨੇ ਮੋਹਨਦਾਸ ਕਰਮਚੰਦ ਗਾਂਧੀ ਨੇ ਆ ਕੇ ਨਨਕਾਣਾ ਸਾਹਿਬ ਦੇ ਮੋਰਚੇ ਤੇ ਉਰੇ ਆ ਕੇ ਵਚਨ ਕੀਤੇ, ਕਹਿੰਦੇ, "ਸਿੱਖ ਭਾਈਓ, तुमने आजादी की पहली लड़ाई जीत ली है, अब गुरु घरों को भूल जाओ, अब देश की आजादी लो, उससे आपके ਗੁਰੂ ਘਰ ਆਪ ਹੀ ਆਜ਼ਾਦ ਹੋ ਜਾਣਗੇ।" ਉੱਥੇ ਕਰਤਾਰ ਸਿੰਘ ਝੱਬਰ ਨੇ ਜਵਾਬ ਦਿੱਤਾ ਗਾਂਧੀ ਨੂੰ, ਕਹਿੰਦੇ, ਗਾਂਧੀ ਜੀ, ਅੱਜ ਤਾਂ ਜਦ ਅਸੀਂ ਗੁਰੂ ਘਰ ਆਜ਼ਾਦ ਕਰਦੇ ਆਂ, ਮਹੰਤਾਂ ਨੂੰ ਹਟਾ ਕੇ ਅਸੀਂ ਆਪਣੀਆਂ ਕਮੇਟੀਆਂ ਸਥਾਪਿਤ ਕਰਦੇ ਆਂ, ਤੇ ਜਿਹੜੇ ਅੰਗਰੇਜ਼ ਐ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਮਹੰਤ ਹੋਏ ਜਾਂ ਸਾਡੀਆਂ ਕਮੇਟੀਆਂ ਹੋਣ, ਇਹ ਹੋਣ ਦਿੰਦੇ ਆ। ਜਿੱਦਣ ਮੁੱਖ ਧਾਰਾ ਦਾ ਦੇਸ਼ ਬਣ ਗਿਆ ਤਾਂ ਮੁੜ ਕੇ ਫਿਰ ਇੱਥੇ ਸਾਡੇ ਪਿੱਠ ਤੇ ਨਹੀਂ ਤੁਸੀਂ ਖੜਨਾ, ਤੁਸੀਂ ਮਹੰਤਾਂ ਦੇ ਪਿੱਠ ਤੇ ਖੜ ਜਾਣਾ। ਅੱਜ ਹਾਲ ਦੇਖ ਲਓ, ਚੋਣ ਨਹੀਂ ਹੁੰਦੇ, ਉਰੇ ਮਹੰਤ ਬਸੇ ਹੋਏ ਐ ਤੇਜਾ ਸਿੰਘ ਸਮੁੰਦਰੀ ਹਾਲ 'ਚ, ਅਕਾਲ ਤਖਤ ਸਾਹਿਬ ਤੇ ਲਿਫਾਫਿਆਂ 'ਚੋਂ ਕੱਢੇ ਜਾਂਦੇ ਐ। ਸਾਧ ਸੰਗਤ ਜੀ, ਇਹ ਜਿਹੜੀ ਕਮੀ ਹੈ, ਇਹ ਕਿਵੇਂ ਪੂਰੀ ਹੋਊਗੀ? ਇੱਥੇ ਲਿਫਾਫੇ ਚੋਂ ਨਿਕਲੇ ਜਥੇਦਾਰ ਬਿਆਨ ਲਿਖ ਦਿੰਦੇ ਆ ਕਿ ਰਾਮ ਰਹੀਮ ਨੂੰ ਮਾਫੀਨਾਮਾ ਪਚਾਨਵੇਂ ਲੱਖ ਖਰਚ ਦੋ। ਬਰਗਾੜੀ ਦੇ ਮੋਰਚੇ ਦੇ ਪਿੱਠ 'ਚ ਛੁਰਾ ਮਾਰਦੇ ਆ, ਇਹਨਾਂ ਦੇ ਮੈਂਬਰ ਪਾਰਲੀਮੈਂਟ 'ਚ ਜਾ ਕੇ ਕਹਿੰਦੇ ਆ ਸਰਕਾਰਾਂ ਉਹਨਾਂ ਦੀਆਂ ਲੈਟਰੀਨਾਂ ਲਾਈ ਜਾਂਦੀਆਂ, ਉਹਨਾਂ ਨੂੰ ਰੋਕੋ। ਸਾਧ ਸੰਗਤ ਜੀ, ਇੱਥੇ ਸਾਡੇ ਗੁਰੂ ਘਰ ਦੇ ਜਿਹੜੇ ਖਜ਼ਾਨੇ ਆ, ਪੀਟੀਸੀ ਚੈਨਲ ਖਾਈ ਜਾਂਦਾ ਹੈ। ਇਹ ਸੁਖਬੀਰ ਬਾਦਲ ਦਾ ਸਤਿੰਦਰਪਾਲ ਸਿੰਘ ਕੋਹਲੀ ਦਸ ਕਰੋੜ ਨਿੱਜੀ ਸੀਏ ਉਰੇ ਤਨਖਾਹ ਲੈ ਗਿਆ ਹੈਗਾ। ਇੱਥੇ ਉਹਨੇ ਈਸ਼ਰ ਸਿੰਘ ਦੀ ਰਿਪੋਰਟ 'ਚ ਲਿਖਿਆ ਕਿ ਕੰਮ ਮੈਂ ਕੁਝ ਨਹੀਂ ਕੀਤਾ। ਐਗਜ਼ੈਕਟਿਵ ਕਮੇਟੀ ਨੇ, ਐਸਜੀਪੀਸੀ ਨੇ, ਇਹਦੀ ਆਪਣੀ ਸੁਖਬੀਰ ਬਾਦਲ ਦੀ ਕਮੇਟੀ ਨੇ ਲਿਖ ਕੇ ਮਤਾ ਪਾਇਆ ਕਿ ਇਸ ਤੋਂ ਪੈਸੇ ਵਾਪਸ ਲਿੱਤੇ ਜਾਣ, ਕਿਉਂਕਿ ਇਹਨੇ ਕੰਮ ਕੋਈ ਨਹੀਂ ਕੀਤਾ। ਸਾਡੇ ਗੁਰੂ ਘਰ ਦੇ ਹਾਲਾਤ ਇਸ ਤੱਕ ਹੱਦ ਤੱਕ ਵਿਗੜ ਗਏ ਕਿ ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਇੱਥੋਂ ਗਾਇਬ ਹੋ ਗਏ। ਸਾਧ ਸੰਗਤ ਜੀ, ਤੁਸੀਂ ਦੇਖੋ, ਜਿਹੜੇ ਗੁਰੂ ਨੇ ਸਰਬੰਸ ਦਾਨ ਕਰਤਾ, ਸਭ ਕੁਝ ਤੁਹਾਨੂੰ ਤਿਆਗਤਾ, ਸੰਗਤ ਨੂੰ ਪਾਲ ਲਿਆ, ਜੀਵਤ ਤੁਸੀਂ ਹਜ਼ਾਰੋਂ, ਉਹਦੇ ਸਾਰਾ ਸਰਬੰਸ ਪੂਰਾ ਹੋ ਜੇ। ਅੱਜ ਕੀ ਹਾਲ ਹੈ ਗੁਰੂ ਸਾਹਿਬ ਦੇ? ਤਿੰਨ ਸੌ ਅਠਾਈ ਸਰੂਪ ਗਾਇਬ, ਕਿਸੇ ਨੂੰ ਪਤਾ ਹੀ ਨਹੀਂ ਕਿੱਥੇ ਹੈ। ਸਾਧ ਸੰਗਤ ਜੀ, ਫੇਰ ਸਾਡੇ ਗੁਰੂ ਗ੍ਰੰਥ ਸਾਹਿਬ ਅੱਜ ਕੀ ਸੋਚਦੇ ਹੋਣਗੇ ਕਿ ਮੈਂ ਤਾਂ ਸਭ ਕੁਝ ਇਸ ਕੌਮ ਨੂੰ ਦੇਤਾ ਤੇ ਜਿੱਦਣ ਮੈਨੂੰ ਗਾਇਬ ਕਰਤਾ, ਮੁੜ ਕੇ ਮੇਰੇ ਪਿੱਛੇ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ, ਕੋਈ ਕਾਰਵਾਈ ਨਹੀਂ। ਤੁਹਾਡੇ ਮਾਪੇ ਘਰੋਂ ਲੈ ਜਾਏ ਕੋਈ, ਕੇਸ ਲਿਖਾਉਂਦੇ ਹੋ, ਪੜਤਾਲ ਕਰਦੇ ਹੋ, ਤਿੰਨ ਸੌ ਅਠਾਈ ਸਰੂਪਾਂ ਦੇ ਮਗਰ ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਕੇਸ ਪਾਤੇ। ਪਰ ਮੈਨੂੰ ਦੱਸੋ, ਇਹਨਾਂ ਨੇ ਸਰਕਾਰਾਂ ਨੇ ਕਦੀ ਲੱਭਣ ਦਾ ਯਤਨ ਕੀਤਾ? ਕਦੀ ਨਹੀਂ ਕੀਤਾ ਹੈਗਾ। ਅੱਜ ਗੁਰੂ ਸਾਹਿਬ ਕੀ ਕਹਿੰਦੇ ਹੋਣਗੇ ਕਿ ਮੈਂ ਇੱਕ ਲਾਵਾਰਿਸ ਮਾਂ-ਬਾਪ ਹਾਂ, ਮੇਰੇ ਬੱਚੇ ਮੇਰੇ ਮਗਰ ਪੁੱਛਗਿੱਛ ਹੀ ਨਹੀਂ ਕਰਦੇ ਹੈਗੇ। ਇਹ ਤਰਸ ਦੇ ਹਾਲ ਸਾਡੇ ਗੁਰੂ ਘਰਾਂ ਦੇ ਬਣਾਤੇ ਹੈਗੇ ਆ। ਕਿਉਂ? ਕਿਉਂਕਿ ਜਿਹੜੀ ਇਹਨਾਂ ਨੇ ਮਾਰ ਕੇ ਕੁੱਟ ਕੇ ਗੱਲ ਨਹੀਂ ਖਤਮ ਕਰ ਸਕੇ, ਸਾਡੀਆਂ ਸ਼ਹਾਦਤਾਂ ਕਰਕੇ ਸਿੱਖੀ ਨਹੀਂ ਖਤਮ ਕਰ ਸਕਦੇ, ਹੁਣ ਇਹ ਸਾਡੀਆਂ ਸੰਸਥਾਵਾਂ ਨੂੰ ਖਤਮ ਕਰਨ ਤੇ ਲੱਗੇ ਹੋਏ ਆ। ਉਹਦੇ ਵਿੱਚੋਂ ਜਿਹੜਾ ਸਾਡੇ ਚੋਣ ਹੈ, ਉਹ ਜਮਾ ਜ਼ਬਤ ਕਰਤੇ ਹੈਗੇ ਆ। ਚੋਣ ਹੁਣ ਹੁੰਦੇ ਹੀ ਨਹੀਂ ਹੈਗੇ। ਪਿਛਲਾ ਚੋਣ ਦੋ ਹਜ਼ਾਰ ਗਿਆਰਾਂ 'ਚ ਹੋਇਆ, ਜਿਹੜੇ ਧਾਰਾ ਸਤਾਸੀ ਵਾਲੇ ਗੁਰੂ ਘਰ ਹੈ, ਉਹ ਦੋ ਹਜ਼ਾਰ ਛੇ 'ਚ ਚੋਣ ਕਰਾਏ ਗਏ। ਅਠਾਰਾਂ ਤੇ ਤੇਰਾਂ ਸਾਲ ਚੋਣ ਨਹੀਂ ਹੋਏ। ਨਤੀਜੇ ਕੀ ਹੈ? ਜਦ ਤੁਸੀਂ ਵੋਟਾਂ ਬਣਾਉਣ ਗਏ ਹੋ, ਲੋਕਾਂ ਨੇ ਉੱਥੇ ਕਿਹਾ ਇਹ ਵੋਟ ਇਹ ਕਿਹਦੀ, ਚੋਣ ਤਾਂ ਹੁੰਦੇ ਨਹੀਂ। ਲੋਕਾਂ ਦੀ ਦਿਲਚਸਪੀ ਉਹ ਗੁਰੂ ਘਰ ਨਾਲ ਤੋੜਤੀ ਹੈ ਇਹਨਾਂ ਨੇ। ਇਹ ਇਹਨਾਂ ਦੀ ਸੋਚ ਹੈ, ਸਾਜ਼ਿਸ਼ ਹੈ ਕਿ ਸਿੱਖਾਂ ਨੂੰ ਆਪਣੀ ਜਮਹੂਰੀਅਤ ਤੋਂ ਵਾਂਝਾ ਕਰ ਦੋ, ਗੁਰੂ ਘਰਾਂ ਤੇ ਆਪਣੇ ਬੰਦੇ ਫਿੱਟ ਕਰ ਦੋ। ਫੇਰ ਜਿਵੇਂ ਪਟਨਾ ਸਾਹਿਬ ਦੇ ਵਿੱਚ ਆ ਬੇਅੰਤ ਦਾ ਪੋਤਾ, ਬੁੱਚੜ ਬੇਅੰਤ ਦਾ ਪੋਤਾ, ਉਹਦਾ ਸਨਮਾਨ ਕਰਵਾਓ। ਸਾਧ ਸੰਗਤ ਜੀ, ਇਹ ਕੀ ਪੁੱਠੇ ਰਿਵਾਜ ਚਲਾਤੇ।